ਮੈਨੂੰ ਐਂ ਲੱਗਦਾ ਵੀ ਉਹ ਹੋਣਾ ਹੀ ਸੀ, ਤੇ ਬਸ ਇਹ ਆ ਵੀ ਕਿ ਲੋਕਾਂ ਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ ਸੀਗੀ।
ਹੂੰ ਹੂੰ
ਹਜੇ ਵਕਤ ਦੀ ਮਾਰ ਪਈ ਹੋਈ ਹੈ ਪੰਜਾਬ ਤੇ, ਤੇ ਆਪਦੀ ਰੋਜ਼ੀ ਰੋਟੀ ਕਮਾਉਣ ਨੂੰ ਇੱਧਰ ਉੱਧਰ ਜਾਣਾ ਪੈਂਦਾ ਜੀ।
ਹੂੰ।
ਉੱਧਰ ਲੋਕ ਤਾਂ ਭੱਜੇ ਜਾਂਦੇ ਜੀ ਵੀ ਉੱਧਰ ਇੱਕ ਦਾ ਅੱਸੀ ਬਣ ਜਾਂਦਾ, ਹੋਰ ਕੁਛ। ਆਪਦੇ ਮੁਲਕ ਦੀ ਸਿਚੁਏਸ਼ਨਸ ਹੀ ਔਰ ਜਾਂ ਆਪਦੇ ਰਾਈਟਸ ਲਈ ਫਾਈਟ ਕਰਕੇ ਇੱਥੇ ਹੀ ਸਭ ਕੁਝ ਠੀਕ ਕਰਨਾ ਪਊਗਾ ਫਾਈਨਲੀ। ਤਾਂ ਸੁਣਿਆ ਕਿ ਪੜ੍ਹਿਆ ਅਸੀਂ ਕਿ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਵੇਲਿਆਂ ਦੇ ਵਿੱਚ ਰੁਪਏ ਦੀ ਵੈਲਿਊ ਉੱਪਰ ਸੀਗੀ, ਡਾਲਰ ਦੀ ਵੈਲਿਊ ਥੱਲੇ ਸੀਗੀ, ਤੇ ਇਹੋ ਜਿਹੀ ਸਿਚੁਏਸ਼ਨ ਤੋਂ ਅੱਜ ਅਸੀਂ ਇੱਥੇ ਆ ਗਏ ਹਾਂ। ਉੱਧਰ ਜਾ ਕੇ ਬੰਦਾ ਜਦੋਂ ਬਰਫ਼ ਜਿਹੀ ਰੀਲ ਪਾਉਂਦਾ ਨਾ,
ਦਿਲ ਕਾਲਜ
ਉਦੋਂ ਉਦੋਂ ਲੱਗਦਾ ਵੀ ਯਾਰ ਇਹ ਤਾਂ ਬਹੁਤ ਨਜ਼ਾਰੇ ਤੁਰਿਆ ਫਿਰਦਾ
ਗਾਨੀ ਗੱਡੀ ਦਾ ਫੋਟੋ ਹੀ ਪਾਉਂਦਾ ਉਦੋਂ ਕਾਲਜਾ ਸ਼ੀਰਿਆ ਜਾ
ਕੀ ਰਹਿ ਜਾਂਦਾ। ਤੇ ਉਹ ਦੇਖੋ ਦੇਖੀ ਬਹੁਤ ਗਏ ਨੇ ਜੀ, ਹੁਣ ਪਿਛਲੇ ਅੱਠ ਦਸ ਸਾਲਾਂ ਤੋਂ ਦੇਖੋ ਦੇਖੀ ਬਹੁਤ ਗਏ ਨੇ। ਮੈਂ ਇਹੋ ਜਿਹੇ ਲੋਕ ਵੀ ਜਾਣਦਾ ਵੀਰੇ ਜਿਹੜੇ ਇੱਧਰ ਸਰਕਾਰੀ ਨੌਕਰੀਆਂ ਛੱਡ ਕੇ ਯਾਰ ਵੀਜ਼ੇ ਲਵਾ ਕੇ ਚਲੇ ਗਏ। ਉੱਥੇ ਨਾ ਤੁਹਾਡੇ ਕੋਲੇ ਘਰ ਆ, ਨਾ ਤੁਹਾਡੇ ਕੋਲੇ ਬੈਂਕ ਬੈਲੈਂਸ ਆ, ਨਾ ਤੁਹਾਡੇ ਕੋਲੇ ਜੋਬ ਆ, ਤੁਸੀਂ ਸਟੱਡੀ ਵੀਜ਼ਾ ਲਵਾ ਕੇ ਜਾਂਦੇ ਹੋ, ਸਾਰਾ ਕੁਛ ਨਵੇਂ ਸਿਰਿਓਂ ਜਦੋਂ ਸ਼ੁਰੂ ਕਰਨਾ, ਉਹ ਫਿਰ ਇੱਧਰ ਹੀ ਕਰ ਲਓ ਬਾਈ, ਇੱਧਰ ਚੰਡੀਗੜ੍ਹ ਆ ਕੇ ਰਹਿ ਪਓ। ਅੱਖਾਂ ਠੀਕ ਨੇ ਤੇ ਲੇਕਿਨ ਦੇਖ ਲਓ ਥੋੜ੍ਹੀ।
ਵਿਖਾ ਦਿਓ ਥੋੜੀਆਂ। ਮੈਂ ਮੈਂ
ਇਹ ਮੈਂ ਅਸਲ 'ਚ ਮਸਲਾ ਪਤਾ ਕੀ ਬਣਿਆ ਜੀ, ਇਹ ਮੇਰਾ ਭਾਣਜਾ ਲੱਗਿਆ ਜੀ, ਮਤਲਬ ਕਿ ਉਹ ਇਹ ਕਿਹੜੀ ਕੰਪਨੀ ਆ।
ਅੱਛਾ ਅੱਛਾ, ਤੁਹਾਨੂੰ ਗਿਫਟ ਕੀਤੀ ਹੈ।
ਹਾਂਜੀ,
ਫਿਲਮ ਡਿਪੋਰਟ ਜਿਹੜੀ ਵੈਬ ਸੀਰੀਜ਼ ਆ ਰਹੀ ਹੈ, ਜਿਸ ਦੇ ਸ਼ਬਦ ਤੋਂ ਹੀ ਅਸੀਂ ਆਪਣੇ ਆਪ ਜਾਣ ਜਾਂਦੇ, ਪਰ ਉਸ ਦੇ ਵਿੱਚ ਜੋ ਕਹਾਣੀ ਹੋਏਗੀ ਉਹ ਇੱਕ ਅਜਿਹੀਆਂ ਕਹਾਣੀਆਂ ਨਾਲ ਜਿਹੜੀ ਸੰਬੰਧਿਤ ਹੋਏਗੀ, ਜਿਹੜੀਆਂ ਕਹਾਣੀਆਂ ਨੂੰ ਸ਼ਾਇਦ ਸੁਣ ਕੇ ਜਾਂ ਦੇਖ ਕੇ ਸਾਡੇ ਰੂਹ ਕੰਡੇ ਜ਼ਰੂਰ ਖੜੇ ਹੋਣਗੇ ਜਦੋਂ ਅਸੀਂ ਵੈਬ ਸੀਰੀਜ਼ ਦੇਖਾਂਗੇ। ਸਾਡੇ ਨਾਲ Deepak Niaz ਜੀ ਸਾਡੇ ਨਾਲ ਹੈਗੇ ਨੇ, ਇਸ ਫਿਲਮ ਦੇ ਵਿੱਚ ਲੀਡ ਤੇ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ Daily Post Punjabi ਦਾ ਜੀ।
Thank you ਬਾਈ ਜੀ, thank you, ਮਿਹਰਬਾਨੀ, ਕਿਰਪਾ ਬਾਬਾ ਜੀ।
ਤੇ ਹੋਰ ਠੀਕ ਠਾਕ ਜੀ? ਡਿਪੋਰਟ ਸ਼ਬਦ ਹੀ ਅਜਿਹਾ ਹੈਗਾ, ਜਦੋਂ ਅਸੀਂ ਪਿਛਲੇ ਦਿਨਾਂ ਇਹ ਸ਼ਬਦ ਨੂੰ ਲੋਕਾਂ ਨੇ ਜਾਣਿਆ, ਪਹਿਲਾਂ ਲੋਕ ਜਾਣਦੇ ਸੀ ਪਰ ਉਹ ਉਸ ਲੈਵਲ ਤੇ ਨਹੀਂ, ਪਰ ਹੁਣ ਲੋਕਾਂ ਦੇ ਦਿਲਾਂ ਵਿੱਚ ਇਹ ਸ਼ਬਦ ਦਾ ਇੱਕ ਡਰ ਹੈ, ਖੌਫ ਜਾਗ ਗਿਆ।
ਬਿਲਕੁਲ ਜੀ, ਜੋ ਵੀ ਹੈਪਨ ਹੋਇਆ ਪਿਛਲੇ ਕੁਝ ਸਮੇਂ 'ਚ, ਤੇ ਉਹ ਉਹ ਮੈਨੂੰ ਐਂ ਲੱਗਦਾ ਵੀ ਉਹ ਹੋਣਾ ਹੀ ਸੀ, ਤੇ ਬਸ ਇਹ ਆ ਵੀ ਕਿ ਲੋਕਾਂ ਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ ਸੀਗੀ।
ਹੂੰ ਹੂੰ
ਹਜੇ ਵਕਤ ਦੀ ਮਾਰ ਪਈ ਹੋਈ ਹੈ ਪੰਜਾਬ ਤੇ, ਤੇ ਆਪਦੀ ਰੋਜ਼ੀ ਰੋਟੀ ਕਮਾਉਣ ਨੂੰ ਇੱਧਰ ਉੱਧਰ ਜਾਣਾ ਪੈਂਦਾ ਜੀ।
ਹੂੰ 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 ਹੂੰ
ਉੱਧਰ ਲੋਕ ਤਾਂ ਭੱਜੇ ਜਾਂਦੇ ਜੀ ਵੀ ਉੱਧਰ ਇੱਕ ਦਾ ਅੱਸੀ ਬਣ ਜਾਂਦਾ, ਹੋਰ ਕੁਛ ਨਹੀਂ ਜੀ, ਹੈ ਨਾ, ਸਿਰਫ ਉਹ ਅੱਸੀ ਕਮਾਉਣ ਦੇ ਮਾਰੇ ਤੇ ਆਪਦੀ ਰੋਜ਼ੀ ਰੋਟੀ ਲਈ।
ਹੂੰ
ਲੇਕਿਨ ਲੋਕਾਂ ਨੂੰ ਹੌਲੀ ਹੌਲੀ ਸਮਝ ਆਊਗੀ ਕਿ ਸਾਨੂੰ ਇੱਥੇ ਰਹਿ ਕੇ ਆਪਦੇ ਮੁਲਕ ਦੀ ਸਿਚੁਏਸ਼ਨਸ ਹੀ ਔਰ ਜਾਂ ਆਪਦੇ ਰਾਈਟਸ ਲਈ ਫਾਈਟ ਕਰਕੇ ਇੱਥੇ ਹੀ ਸਭ ਕੁਝ ਠੀਕ ਕਰਨਾ ਪਊਗਾ ਫਾਈਨਲੀ।
ਹੂੰ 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 ਹੂੰ।
ਤਾਂ
ਤੁਸੀਂ ਵੀ ਚਲੋ ਥੀਏਟਰ ਇੱਕ ਬਹੁਤ ਵੱਡਾ ਇੱਕ ਆਰਟਿਸਟ ਬਣਨਾ, ਥੀਏਟਰ ਕਰਨਾ, ਇਸ ਚੀਜ਼ਾਂ ਦੇ ਵਿੱਚ ਰੁੱਝਣਾ, ਇੱਕ ਤੁਸੀਂ ਕਹਿ ਤਾਂ ਬੜਾ ਆਪਣੇ ਆਪ ਨੂੰ ਹੁੰਦਾ ਇੱਕ ਤੋਂ ਅੱਸੀ ਬਣਨੇ ਜਿਹੜੇ, ਉਹ ਵੀ ਇੱਕ ਸੌਖਾ ਨਹੀਂ ਹੈਗਾ ਜੀ। ਅੱਜ ਦਾ ਸਮੇਂ ਦੀ ਗੱਲ ਕਰੀਏ ਅਸੀਂ, ਉਹ ਵੀ ਚੀਜ਼ਾਂ ਦੇਖਦੇ ਹਾਂ, ਇੱਕ ਤੋਂ ਅੱਸੀ ਬਣਾਉਣ ਦੇ ਵਿੱਚ ਵੀ ਨੌਜਵਾਨ ਡਿਪਰੈਸ਼ਨ 'ਚ ਜਾ ਰਹੇ ਨੇ, ਜਿਹੜੀਆਂ ਉੱਥੇ ਮੌਤਾਂ ਹੋ ਰਹੀਆਂ ਨੇ, ਉਹ ਵੀ ਇੱਕ ਵੱਡਾ ਕਾਰਨ ਹੈਗਾ।
ਹਾਂਜੀ, ਸਾਡਾ ਸਬੱਬ ਬਣਿਆ ਸੀਗਾ ਜੀ ਕੈਨੇਡਾ ਜਾਣ ਦਾ, ਬਾਈ ਬਿਨੂ ਢਿੱਲੋਂ ਹੋਣਾ ਨਾਲ ਅਸੀਂ ਥੀਏਟਰ ਦਾ ਸ਼ੋਅ ਲੈ ਕੇ ਗਏ ਸੀਗੇ ਮਤਲਬ, ਤੇ ਉੱਥੇ ਮੈਂ ਦੋ ਕੁ ਮਹੀਨੇ ਅਲੱਗ-ਅਲੱਗ ਸ਼ਹਿਰਾਂ 'ਚ ਘੁੰਮ ਕੇ ਵੇਖਿਆ।
ਜੀ। ਹੂੰ
ਉੱਥੇ ਉੱਥੇ ਆਪਣੇ ਮੁੰਡੇ ਬਹੁਤੇ ਲੇਬਰ ਲੇਬਰ ਵਰਕ ਕਰਦੇ ਨੇ ਜੀ, ਕਿਉਂਕਿ ਬਾਰ੍ਹਵੀਂ ਤੋਂ ਬਾਅਦ ਦਾ ਜਿਹੜਾ ਰਿਵਾਜ਼ ਚੱਲਿਆ ਸੀਗਾ ਵੀ ਬਾਰ੍ਹਵੀਂ ਕਰ ਲਈ ਤੇ ਚਲੋ ਆਈਲੈਟਸ ਕਰੋ ਤੇ ਬਾਹਰ।
ਹੂੰ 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 ਹੂੰ
ਸਕਿੱਲ ਕੋਈ ਹੱਥ 'ਚ ਨਹੀਂ ਸੀਗਾ ਜੀ।
ਬਿਲਕੁਲ।
ਇਹਨਾਂ ਚੀਜ਼ਾਂ ਨੇ ਨੁਕਸਾਨ ਪਹੁੰਚਾਇਆ ਜੀ ਜਨਤਾ ਨੂੰ। ਉਧਰ ਹੋਰ ਮੁਲਕਾਂ ਦੇ ਲੋਕ ਵੀ ਨੇ ਜੀ, ਲੇਕਿਨ ਉਹ ਕੋਈ ਨਾ ਕੋਈ ਸਕਿੱਲ ਲੈ ਕੇ ਜਾਂਦੇ ਨੇ।
ਹੂੰ
ਤੋ ਫੀਲ ਤਾਂ ਹੁੰਦੀ ਸੀਗੀ ਜੀ ਵੀ ਸਾਡੀ ਸਾਡੀ ਜਿਹੜੇ ਲੋਕ ਨੇ ਉਹ ਰਾਜ ਕਰਨ ਵਾਲੇ ਲੋਕ ਸੀਗੇ।
ਹੂੰ
ਸੁਣਿਆ ਕਿ ਪੜ੍ਹਿਆ ਅਸੀਂ ਕਿ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਵੇਲਿਆਂ ਦੇ ਵਿੱਚ ਰੁਪਏ ਦੀ ਵੈਲਿਊ ਉੱਪਰ ਸੀਗੀ, ਡਾਲਰ ਦੀ ਵੈਲਿਊ ਥੱਲੇ ਸੀਗੀ। ਤੇ ਇਹੋ ਜਿਹੀ ਸਿਚੁਏਸ਼ਨ ਤੋਂ ਅੱਜ ਅਸੀਂ ਇੱਥੇ ਆ ਗਏ ਹਾਂ ਕਿ ਸਾਨੂੰ ਜਿਹੜੇ ਅੰਗਰੇਜ਼ਾਂ ਨੂੰ ਅਸੀਂ ਇੱਥੋਂ ਕੱਢਿਆ ਸੀਗਾ ਧਰਨੇ ਲਾ ਲਾ ਕੇ, ਹੈ ਨਾ, ਸ਼ਹੀਦੀਆਂ ਪਾ ਪਾ ਕੇ, ਅੱਜ ਸਾਨੂੰ ਉਹਨਾਂ ਮੁਲਕਾਂ ਦੇ ਵਿੱਚ ਹੀ ਰੋਜੀ ਰੋਟੀ ਲਈ ਜਾਣਾ ਪੈ ਰਿਹਾ।
ਹੂੰ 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 ਬਿਲਕੁਲ। ਜਦੋਂ ਤੁਸੀਂ ਵੈਬ ਸੀਰੀਜ਼ ਕਰ ਰਹੇ ਸੀ ਜਾਂ ਉਸ ਚੀਜ਼ ਨੂੰ ਇਮੇਜਿਨ ਵੀ ਹੋਇਆ ਹੋਣਾ ਵੀ ਉੱਥੇ ਸ਼ਾਇਦ ਤੁਸੀਂ ਉਹਨਾਂ ਬੰਦਿਆਂ ਨੂੰ ਮਿਲੇ ਹੋਗੇ। ਚਲੋ ਅਸੀਂ ਵੈਬ ਸੀਰੀਜ਼ ਰਿਵਾਈਵ ਨਹੀਂ ਕਰਾਂਗੇ ਉਹਦੇ 'ਚ ਕੀ ਕੁਝ ਹੋਏਗਾ, ਪਰ ਅਸੀਂ ਉਹ ਜ਼ਰੂਰ ਲੋਕ ਦੇਖਣਗੇ ਕਿ ਕਿੰਨੀ ਦੁਨੀਆ ਉਸ ਸਮੇਂ ਕਈ ਮਾਪਿਆਂ ਦੇ ਪੁੱਤਾਂ ਨੇ ਪੰਪਾਂ 'ਚ ਆ ਕੇ ਜਿਵੇਂ ਫਲਾਣਾ ਕਰ ਚੱਲਿਆ ਜੀ, ਫਲਾਣਾ ਮੈਂ ਤਾਂ ਜਾਣਾ ਹੀ ਹੈ ਜੀ,
ਹਾਂਜੀ, ਮਤਲਬ ਇਹ ਹਾਂਜੀ ਸਰ, ਵੀਰੇ ਨਾ ਇੱਕ ਟਾਈਮ ਤੱਕ ਤਾਂ ਉਹ ਲੋਕ ਜਾ ਰਹੇ ਸੀਗੇ ਬਾਹਰ ਜਿਨ੍ਹਾਂ ਨੂੰ ਐਗਜ਼ੈਕਟ ਜਾਂ ਮਤਲਬ ਸੱਚੀਆਂ 'ਚ ਇੱਧਰ ਕੰਮਕਾਰ ਨਹੀਂ ਸੀ ਜਾਂ ਲੋੜ ਸੀਗੀ ਪੈਸੇ ਕਮਾਉਣ ਲਈ, ਕਿਤੇ ਨਾ ਕਿਤੇ ਸਰਵਾਈਵ ਕਰਨ ਲਈ।
ਭੇਡ ਚਾਲ ਜਿਵੇਂ ਅਸੀਂ ਕਹਿੰਦੇ ਹਾਂ। ਹੂੰ
ਲੇਕਿਨ ਉਹ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ ਜੀ, ਉੱਧਰ ਜਾ ਕੇ ਬੰਦਾ ਜਦੋਂ ਬਰਫ਼ ਜਿਹੀ ਰੀਲ ਪਾਉਂਦਾ ਨਾ,
ਦਿਲ ਕਾਲਜੇ।
ਉਦੋਂ ਉਦੋਂ ਲੱਗਦਾ ਵੀ ਯਾਰ ਇਹ ਤਾਂ ਬਹੁਤ ਨਜ਼ਾਰਿਆਂ 'ਚ ਤੁਰਿਆ ਫਿਰਦਾ। ਉਹ ਫਿਰ ਦੋ ਕੁ ਦਿਨ ਤਾਂ ਬਰਫ਼ ਵਧੀਆ ਲੱਗਦੀ ਹੈ ਉੱਧਰ ਜਾ ਕੇ, ਤੀਜੇ ਕੁ ਦਿਨ ਉਹੀ ਬਰਫ਼ ਮਾੜੀ ਲੱਗਣ ਲੱਗ ਜਾਂਦੀ ਨੇ ਬੰਦੇ ਨੂੰ, ਭੈੜੀ ਲੱਗਣ ਲੱਗ ਜਾਂਦੀ ਹੈ ਵੀ ਯਾਰ ਬਰਫ਼ ਹੀ ਪਈ ਆ,
ਹੂੰ ਉਹ ਜਦੋਂ ਕੋਈ ਬਗਾਨੀ ਗੱਡੀ ਦਾ ਫੋਟੋ ਹੀ ਪਾਉਂਦਾ ਨਾ, ਉਦੋਂ ਕਾਲਜਾ ਸ਼ੀਰਿਆ ਜਾ।
ਚੀਰਿਆ ਜਾਂਦਾ। ਤੇ ਉਹ ਦੇਖੋ ਦੇਖੀ ਬਹੁਤ ਗਏ ਨੇ ਜੀ, ਹੁਣ ਪਿਛਲੇ ਅੱਠ ਦਸ ਸਾਲਾਂ ਤੋਂ ਦੇਖੋ ਦੇਖੀ ਬਹੁਤ ਗਏ ਨੇ।
ਹਾਂ
ਮੈਂ ਇਹੋ ਜਿਹੇ ਲੋਕ ਵੀ ਜਾਣਦਾ ਵੀਰੇ ਜਿਹੜੇ ਇੱਧਰ ਸਰਕਾਰੀ ਨੌਕਰੀਆਂ ਛੱਡ ਕੇ ਯਾਰ ਵੀਜ਼ੇ ਲਵਾ ਕੇ ਚਲੇ ਗਏ।
ਹੂੰ ਇਹ ਦੱਸ।
ਇੱਕ ਮੈਂ ਤੁਹਾਨੂੰ ਇਨਸੀਡੈਂਟ ਸੁਣਾਉਣਾ। ਅਸੀਂ ਬਰੈਂਪਟਨ ਬੈਠੇ ਸੀਗੇ, ਬਰੈਂਪਟਨ ਬੈਠੇ ਸੀ, ਸਰਦਾਰ ਸਾਹਿਬ ਆਏ ਸਾਡੇ ਕੋਲ।
ਹੂੰ ਹੂੰ
ਕਈ ਰੀਜ਼ਨਸ ਨੇ ਮਤਲਬ ਜਾਣ ਦੇ, ਇੱਕ ਇਹ ਵੀ ਰੀਜ਼ਨ ਹੈ ਜਿਹੜਾ ਇਨਸੀਡੈਂਟ ਸੁਣਾਉਣਾ।
ਹੂੰ ਬਿਲਕੁਲ ਬਿਲਕੁਲ।
ਸਰਦਾਰ ਸਾਹਿਬ ਆਏ ਬੜੇ ਲੰਮੇ ਚੌੜੇ ਹੈ ਨਾ, ਅਸੀਂ ਟੋਰਾਂਟੋ ਸਾਡਾ ਸ਼ੋਅ ਸੀਗਾ ਤੇ ਸ਼ੋਅ ਤੋਂ ਅਗਲੇ ਦਿਨ ਆਏ। ਉਹ ਬੇਸਿਕਲੀ ਆਏ ਸੀਗੇ ਕਿ ਅਸੀਂ ਦੋ ਮੁੰਡੇ ਸੀਗੇ ਥੀਏਟਰ ਵਾਲੇ ਜਿਹੜੇ ਬਹੁਤ ਫਰੈਸ਼ ਸੀਗੇ, ਬਾਈ ਬਿੰਨੂ ਉਹਨਾਂ ਨੂੰ ਤਾਂ ਸਾਰੇ ਹੀ ਜਾਣਦੇ, ਜਸਵਿੰਦਰ ਭੱਲਾ ਜੀ ਉਹਨਾਂ ਨੂੰ ਤਾਂ ਸਾਰੇ ਹੀ ਜਾਣਦੇ। ਉਹ ਸਪੈਸ਼ਲ ਸਾਡੇ ਕੋਲੇ ਆਏ, ਸਾਨੂੰ ਇਹ ਕਹਿਣ ਨੂੰ ਕਹਿੰਦੇ ਯਾਰ ਤੁਸੀਂ ਮੁੰਡੇ ਨਵੇਂ ਸੀਗੇ ਤੇ ਤੁਸੀਂ ਵੀ ਮਤਲਬ ਵਧੀਆ ਰੌਣਕ ਬੰਨੀ, ਬਾਈ ਉਹਨਾਂ ਨੂੰ ਤਾਂ ਚਲੋ ਉਮੀਦ ਹੀ ਕਰਦੇ ਨੇ, ਉਹ ਤਾਂ ਵੱਡਾ ਨਾਮ ਨੇ, ਵੀ ਤੁਸੀਂ ਵੀ ਰਾਤ ਬਹੁਤ ਵਧੀਆ ਰੌਣਕ ਬੰਨੀ। ਤੇ ਉਹ ਬੈਠ ਗਏ ਇੱਦਾਂ ਹੀ, ਤੇ ਮੈਂ ਉਹਨਾਂ ਨਾਲ ਗੱਲਬਾਤ ਕਰਨ ਲੱਗ ਗਿਆ। ਮੈਂ ਕਿਹਾ ਤੁਸੀਂ ਕਿੱਥੋਂ? ਕਹਿੰਦੇ ਮੈਂ ਮਾਨਸੇ ਤੋਂ। ਹਾਂ, ਕਹਿੰਦਾ ਸਰਪੰਚੀ ਕੀਤੀ ਮੈਂ ਪੂਰੀ ਪੰਦਰਾਂ ਸਾਲ ਪਿੰਡ 'ਚ।
ਦਬਾ ਕੇ
ਮੈਂ ਕਿਹਾ ਸਰਪੰਚੀ? ਮੈਂ ਕਿਹਾ ਉੱਥੇ ਕਾਰੋਬਾਰ ਕੀ ਸੀਗਾ? ਉਹ ਉਹ ਸਰਦਾਰ ਸਾਹਿਬ, ਉਹਨਾਂ ਦੇ ਵਾਈਫ ਦੋਨੇ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੀਗੇ ਰਿਟਾਇਰਡ।
ਕਿਆ ਬਾਤ।
ਉਹਨਾਂ ਦੀ ਕੋਈ ਲੱਖ ਡੇਢ ਲੱਖ ਰੁਪਏ ਪੈਨਸ਼ਨ ਹੋ ਗਈ ਵੀਰੇ ਇਹਨਾਂ ਨਾਲ ਕਰਦੇ ਦੋਨਾਂ ਦੀ ਦੋਨਾਂ ਦੀ ਮਿਲਾ ਕੇ ਕੋਈ ਢਾਈ ਤੋਂ ਤਿੰਨ ਲੱਖ ਰੁਪਏ। ਉਹ ਪੰਜਾਹ ਕਿੱਲੇ ਦੇ ਨੇੜੇ ਜ਼ਮੀਨ ਸੀ ਉਹਨਾਂ ਦੀ ਉੱਥੇ।
ਬਸ।
ਮੈਂ ਕਿਹਾ ਬਈ ਤੁਹਾਨੂੰ ਕੀ ਲੋੜ ਪੈ ਗਈ ਬਾਹਰ ਆਉਣ ਦੀ? ਉਹ ਕਹਿੰਦੇ ਯਾਰ ਲੋੜ ਐਂ ਪੈ ਗਈ, ਕਹਿੰਦੇ ਮੁੰਡਾ ਕਾਲਜ 'ਚ ਲੱਗਿਆ ਕਹਿੰਦੇ ਪਿੰਡ ਸਾਡਾ ਮਾਨਸੇ ਕੋਲ ਹੈ, ਪਟਿਆਲੇ ਅਸੀਂ ਪੜ੍ਹਨ ਲਾਤਾ।
ਹੂੰ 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 ਹੂੰ
ਕਹਿੰਦਾ ਪਹਿਲੇ ਦਿਨ ਗਿਆ ਵਧੀਆ ਮੋਟਰਸਾਈਕਲ, ਕਹਿੰਦਾ ਬਾਪੂ ਮੈਂ ਬੁਲਟ ਲੈਣਾ, ਬੁਲਟ ਲੈਤਾ ਵੀ ਚਲੋ ਪੜੂਗਾ, ਬੈਗ ਬੂਗ ਟੰਗ ਕੇ ਗਿਆ।
ਹੂੰ ਹੂੰ
ਕਹਿੰਦਾ ਤਿੰਨਾਂ ਕੁ ਮਹੀਨਿਆਂ ਬਾਅਦ ਕਹਿੰਦਾ ਮੋਢੇ ਤੋਂ ਬੈਗ ਉੱਥੇ ਛੱਡਿਆ ਆ ਤੇ ਇਕੱਲਾ ਬੁਲਟ ਤੇ ਆਇਆ।
ਹੂੰ ਹਾਂ ਅੱਛਾ।
ਛੇਆਂ ਕੁ ਮਹੀਨਿਆਂ ਬਾਅਦ ਕਹਿੰਦਾ ਦੋ ਤਿੰਨ ਨਾਲ ਬਹਾ ਕੇ ਆਇਆ, ਤੇ ਸਾਲ 'ਚ ਤਾਂ ਉਹ ਕਹਿੰਦਾ ਲੰਡੀ ਜੀਪ ਲੈ ਲਈ ਉਹਨੇ ਉੱਥੇ, ਤੇ ਮੁੜ ਕੇ ਪੰਜ ਸੱਤ ਮੁੰਡੇ ਆਇਆ ਕਰਨ ਉਹ, ਤੇ ਰਾਤ ਨੂੰ ਪੈਗ ਪੁੱਗ ਲਾ ਲਿਆ ਕਰਨ, ਤੇ ਇਦਾਂ ਦਾ ਸਿਲ ਚੱਲ ਪਿਆ ਸਿਸਟਮ।
ਹੂੰ ਹੂੰ ਹੂੰ
ਤੇ ਡੇਢ ਕੁ ਸਾਲ ਬਾਅਦ ਕਹਿੰਦਾ ਉਹਦੇ ਸਿਰ ਤੇ ਦੋ ਤਿੰਨ ਪਰਚੇ ਹੋ ਗਏ ਤੇ ਸ਼ੀਸ਼ੀਆਂ ਸ਼ੂਸ਼ੀਆਂ ਪੀਣ ਲੱਗ ਗਿਆ।
ਓ ਹੋ ਹੋ।
ਕਹਿੰਦਾ ਫਿਰ ਮੈਂ ਲਾਇਆ ਹਿਸਾਬ ਵੀ ਇਹ ਤਾਂ ਵਿਗੜਦਾ ਜਾ ਰਿਹਾ। ਫਿਰ ਉਹਨੇ ਚੁੱਪ ਕਰਕੇ ਬਈ ਉਹ ਕਹਿੰਦਾ ਉਹ ਕਿਉਂਕਿ ਬੰਦਾ ਧਨਾੜ ਸੀਗਾ, ਉਹਨੇ ਆਪਦਾ ਪੰਜ ਸੱਤ ਕਿੱਲੇ ਜ਼ਮੀਨ ਵੇਚੀ, ਉਹਨੇ ਆਪਦੀ ਬੇਟੀ, ਆਪਦੀ ਵਾਈਫ, ਆਪਦਾ, ਆਪਦੇ ਬੇਟੇ ਦਾ, ਚਾਰਾਂ ਦਾ ਵੀਜ਼ਾ ਇਕੱਠਿਆਂ ਦਾ ਲਵਾਇਆ, ਬਿਜ਼ਨਸ ਸੈਟਅਪ ਲਾਇਆ ਉਹਨੇ ਕੈਨੇਡਾ ਦੇ ਵਿੱਚ, ਤੇ ਉਹ ਸਿੱਧਾ ਮੂਵ ਔਨ ਹੋ ਗਿਆ ਕੈਨੇਡਾ ਦੇ ਵਿੱਚ।
ਹੂੰ ਹੂੰ ਹੂੰ
ਕਹਿੰਦਾ ਹੁਣ ਉਹੀ ਮੁੰਡਾ ਜਿਹੜਾ ਨਸ਼ਿਆਂ ਲਈ ਚੱਲ ਪੈ ਗਿਆ ਸੀ, ਬੈਲ ਪੁਣੇ ਵਾਲੇ ਪਾਸੇ ਪੈ ਗਿਆ ਸੀ, ਉਹੀ ਮੁੰਡਾ ਕਹਿੰਦਾ ਹੁਣ ਗੁਰਸਿੱਖ ਬਣਿਆ ਹੋਇਆ, ਸਵੇਰੇ ਸ਼ਾਮ ਬਾਣੀ ਦਾ ਪਾਠ ਕਰਦਾ ਤੇ ਜੋ ਉਹ ਅੱਛੀ ਕੰਪਨੀ 'ਚ ਜੋਬ ਕਰਦਾ, ਤੇ ਜਦੋਂ ਸੈਲਰੀ ਆਉਂਦੀ ਹੈ ਪਹਿਲਾਂ ਬੇਬੇ ਦੇ ਹੱਥ ਤੇ ਲਿਆ ਕੇ ਰੱਖਦਾ।
ਹੂੰ ਹੂੰ ਹੂੰ। ਕਿਆ ਹੂੰ ਕਿਆ ਬਾਤ ਹੈ।
ਮਤਲਬ ਕਈ ਰੀਜ਼ਨਸ ਨੇ ਇਸ ਮੁਲਕ ਦੇ ਵਿੱਚੋਂ ਜਿਹੜੀ ਇਹ ਮਾਈਗ੍ਰੇਸ਼ਨ ਹੋ ਰਹੀ ਹੈ, ਕਈ ਰੀਜ਼ਨਸ ਨੇ ਇਹਦੇ।
ਹੂੰ ਹੂੰ ਮਤਲਬ ਇਹ ਇੱਕ ਪੋਜ਼ਿਟਿਵ ਜਿਹੜਾ ਤੂੰ ਦੱਸਿਆ, ਇਹਦੇ 'ਚ ਦਸ ਪੋਜ਼ਿਟਿਵ ਹੋ ਸਕਦੇ ਨੇ, ਨੈਗੇਟਿਵ ਜਿਹੜੇ ਆਪ 'ਚ ਉਹ ਇੱਕ ਭੇਡ ਚਾਲ ਵਾਲੇ ਜ਼ਿਆਦਾ ਹੈਗੇ ਨੇ, ਜਿਨ੍ਹਾਂ ਦਾ ਕੋਈ ਫੋਕਸ ਨਹੀਂ ਹੁੰਦਾ ਅਸੀਂ ਕੀ ਕਰਨਾ, ਉਹ ਜ਼ਿਆਦਾ ਮੇਰੇ ਹਿਸਾਬ ਨਾਲ ਉੱਥੇ ਜਾ ਕੇ ਪਰੇਸ਼ਾਨ ਹੁੰਦੇ ਨੇ, ਉਹ ਤੋਂ ਬਾਅਦ ਮੁਸੀਬਤਾਂ 'ਚ ਫਸਦੇ ਨੇ।
ਮੁਸੀਬਤਾਂ ਬਾਈ ਉੱਥੇ ਨਵੇਂ ਸਿਰੋਂ ਹੀ ਸ਼ੁਰੂ ਕਰਨਾ ਪੈਂਦਾ ਜੀ ਸਾਰਾ ਕੁਝ।
ਹਾਂ, ਵੇਖ ਲਓ।
ਉੱਥੇ ਨਾ ਤੁਹਾਡੇ ਕੋਲੇ ਘਰ ਆ, ਨਾ ਤੁਹਾਡੇ ਕੋਲੇ ਬੈਂਕ ਬੈਲੈਂਸ ਆ, ਨਾ ਤੁਹਾਡੇ ਕੋਲੇ ਜੋਬ ਆ, ਤੁਸੀਂ ਸਟੱਡੀ ਵੀਜ਼ਾ ਲਵਾ ਕੇ ਜਾਂਦੇ ਹੋ, ਸਾਰਾ ਕੁਝ ਨਵੇਂ ਸਿਰਿਓਂ ਜਦੋਂ ਸ਼ੁਰੂ ਕਰਨਾ, ਉਹ ਫਿਰ ਇੱਧਰ ਹੀ ਕਰ ਲਓ ਬਾਈ, ਇੱਧਰ ਚੰਡੀਗੜ੍ਹ ਆ ਕੇ ਰਹਿ ਪਓ, ਚੰਡੀਗੜ੍ਹ ਦਿੱਲੀ ਜਾ ਵੜੋ, ਕੋਈ ਹੋਰ ਕਿਸੇ ਜਿਹੜੀ ਮੈਗਾ ਸਿਟੀ ਆ ਜਿੱਥੇ ਓਪਰਚੁਨਿਟੀਜ਼ ਵੱਧ ਨੇ, ਉੱਥੇ ਜਾ ਕੇ ਬਹਿ ਜਾਓ, ਉੱਥੇ ਹੀ ਕਰ ਲਓ ਪੰਜ ਸੱਤ ਸਾਲ ਦੀ ਮਿਹਨਤ।
ਹੂੰ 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 ਹੂੰ। ਨਾਲੇ ਇੱਥੇ ਕੰਮ ਵੀ ਹੈਗੇ ਤੇ ਥ੍ਰੀ ਬੀ ਟੂ ਵਰਗੇ ਮਾਰਕੀਟ ਵੀ ਹੈਗੀਆਂ ਨੇ।
ਹਾਂਜੀ, ਸਾਰਾ ਕੁਝ ਹੀ ਹੈ ਜੀ, ਉਹ ਮੇਨ ਹੈ ਜੀ।
ਉੱਥੇ ਤਾਂ
ਉੱਥੇ ਬਾਈ ਇੱਥੇ ਤੁਸੀਂ ਦੋ ਦਿਨ ਨਾ ਕਮਾਓਗੇ ਜੀ, ਤੀਜੇ ਦਿਨ ਕਿਸੇ ਗੁਰਦੁਆਰੇ ਮੰਦਿਰ ਚ ਅਗਲਾ ਲੰਗਰ ਛਕ ਲੂ।
ਹਾਂ ਹਾਂ ਚੱਲ ਜਾਏਗਾ।
ਉੱਥੇ ਨਹੀਂ ਵੀਰ, ਉੱਥੇ ਤਾਂ ਰੋਜ਼ ਤੰਦ ਪਿੱਟਣਾ ਹੀ ਪੈਣਾ।
ਨਾਲੇ ਇੱਥੇ ਮੰਗਵੇਂ ਕੱਪੜੇ ਪਾ ਕੇ ਵੀ ਤੁਹਾਡਾ ਸਰ ਜਾਏਗਾ, ਕਿਸੇ ਨੇ ਮੰਗ ਲਿਆ, ਮੈਨੂੰ ਮਨਾ ਵੀ ਨਹੀਂ ਕਰਦਾ ਇੱਥੇ ਕੋਈ।
ਯਾਰ ਦੋਸਤ ਨੂੰ ਕਹਿ ਦੂਗਾ ਸ਼ਰਟ ਦੀ ਯਾਰ ਵਿਆਹ ਜਾ ਕੇ ਆਉਣਾ, ਉੱਥੇ ਨਹੀਂ ਬਾਈ।
ਨਾਲੇ ਵਿਆਹ ਤੇ ਜਾਣਾ ਵੀ ਸੌਖਾ ਹੈਗਾ, ਇੱਥੇ ਕੱਪੜੇ ਦੋ ਲਓ। ਮੇਰੇ ਹਿਸਾਬ ਨਾਲ ਕਈ ਮੁੰਡਿਆਂ ਨੇ ਕਹਿੰਦੇ ਨੇ ਸਿਸਟਮ ਜਾਇਆ ਵੀ ਇੱਕ ਕੋਟ ਪੈਂਟ ਸਵਾਇਆ ਵੀ ਅੱਜ ਸਵੇਰ ਸੀਜ਼ਨ ਪੂਰਾ।
ਅਸੀਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਵਾਧੂ ਵਿਆਹ ਵੇਖੇ ਨੇ ਜੀ ਬਿਨਾਂ ਬੁਲਾਏ।
ਅੱਛਾ, ਸਵਾਦ ਵੀ ਕਹਿੰਦੇ ਬੜਾ ਆਉਂਦਾ।
ਪੱਕਾ ਕੋਟ ਪੈਂਟ ਸਮਾਇਆ ਹੋਇਆ ਸੀਗਾ ਜੀ, ਪੰਜਾਬੀ ਯੂਨੀਵਰਸਿਟੀ ਪੜ੍ਹਦੇ ਹੁੰਦੇ, ਪੱਕਾ ਪਰਮਾਨੈਂਟ ਕੋਟ ਪੈਂਟ।
ਅੱਛਾ,
ਸਾਨੂੰ ਤਾਂ ਜਿਹੜੇ ਉਹ ਨਹੀਂ ਹੁੰਦੇ ਜੀ ਜਿਹੜੇ ਪੈਲਸ ਦੇ ਬਾਹਰ ਜਿਹੜੇ ਬਾਈ ਸਿਕਿਉਰਿਟੀ ਵਾਲੇ, ਉਹ ਵੀ ਪਛਾਣਨ ਲੱਗ ਗਏ, ਆ ਗਏ ਜਾਓ।
ਉਹ ਵੀ ਨੋਟ ਹੀ ਮਾੜੇ ਫਿਰ।
ਉਹ ਨੋਟ ਇਉਂ ਬਾਰੇ ਸੀਗੇ ਜੀ, ਪਹਿਲਾਂ ਤਾਂ ਦੋ ਚਾਰ ਵਾਰੀ ਉਹ ਬਾਈ ਨੇ ਰੋਕਿਆ, ਫਿਰ ਆਪਾਂ ਉਹਦੇ ਨਾਲ ਥੋੜੀ ਸੈਟਿੰਗ ਕਰ ਲਈ ਸੀ ਵੀ ਰੈਸਟੋਰੈਂਟ 'ਚ ਜਾ ਕੇ ਖਾਵਾਂਗੇ ਤਾਂ ਉੱਥੇ ਹਜ਼ਾਰ ਪੰਦਰਾਂ ਸੌ ਲੱਗੂ, ਇਹਨੂੰ ਸੌ ਦੋ ਸੌ ਦੋ ਅੰਦਰ ਲੰਘੋ।
ਹਾਂ, ਉਹ ਜੁਗਾੜ ਹੀ।
ਚਲੋ ਵਧੀਆ ਗੱਲ ਹੈ, ਤੁਸੀਂ ਅਜਿਹੇ ਕਨਸੈਪਟਾਂ ਨਾਲ ਜੁੜੇ ਹੋ, ਅਸੀਂ ਆਸ ਕਰਾਂਗੇ ਕਿ ਲੋਕ ਪਿਆਰ ਦੇਣਗੇ, ਆਉਣ ਵਾਲੇ ਸਮੇਂ ਤੁਹਾਡਾ ਵੀ ਇੱਕ ਵੱਡਾ ਨਾਮ ਬਣੇ। ਜੇ ਬੀਨੂ ਢਿੱਲੋਂ ਨਾਮ ਕਮਾ ਸਕਦੇ, ਅਸੀਂ ਚਾਹਾਂਗੇ ਤੁਹਾਨੂੰ ਵੀ ਦੂਰੋਂ ਪਤਾ ਲੱਗੇ ਕਿ ਬਾਈ ਆ ਰਹੇ ਨੇ।
ਨਹੀਂ, ਇਹ ਤਾਂ ਜਦੋਂ ਬਾਬੇ ਨੇ ਸਮਾਂ ਲਿਆਉਣਾ ਜੀ ਉਦੋਂ ਹੀ ਹੋਣਾ।
ਹੂੰ ਹੂੰ ਹਾਂ, ਮਿਹਨਤ ਨਾਲ ਸਮੇਂ ਆਉਂਦੇ ਨੇ।
ਬੰਦੇ ਦੇ ਕੰਮ ਹੁੰਦਾ ਮਿਹਨਤ ਕਰਨਾ। ਅਸੀਂ ਮਿਹਨਤ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ।
ਹੂੰ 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 ਹੂੰ
ਹੁਣ ਪੰਜ ਸੱਤ ਸਾਲ ਹੋ ਗਏ ਜੀ ਫਿਲਮ ਇੰਡਸਟਰੀ ਦੇ ਵਿੱਚ ਹੀ, ਗਿਆਰਾਂ ਬਾਰਾਂ ਸਾਲ ਹੋ ਗਏ ਥੀਏਟਰ ਕਰਦਿਆਂ ਨੂੰ, ਤੇ ਉਹ ਮੈਨੂੰ ਲੱਗਦਾ ਬਹੁਤ ਨੇੜੇ ਆ ਜੀ ਸਮਾਂ, ਇਹ ਜ਼ਰੂਰ ਫੀਲ ਹੁੰਦਾ।
ਅੱ- ਅੱਖਾਂ ਵੈਸੇ ਠੀਕ ਨੇ ਆਪਣੀਆਂ? ਊਂ?
ਅੱਖਾਂ ਠੀਕ ਨੇ ਤੇ ਲੇਕਿਨ ਦੇਖ ਲਓ ਥੋੜ੍ਹੀ।
ਅ, ਵਿਖਾ ਦਿਓ ਥੋੜ੍ਹੀਆਂ, ਮੈਂ ਕਹਿੰਦਾ।
ਇਹ ਮੈਂ ਅਸਲ 'ਚ ਮਸਲਾ ਪਤਾ ਕੀ ਬਣਿਆ ਜੀ, ਇਹ ਮੇਰਾ ਭਾਣਜਾ ਲੱਗਿਆ ਜੀ, ਮਤਲਬ ਕਿ ਉਹ ਇਹ ਕਿਹੜੀ ਕੰਪਨੀ ਆ।
ਅੱਛਾ ਅ- ਅੱਛਾ, ਨੇ ਗਿਫਟ ਕੀਤੀ ਹੈ? ਨਹੀਂ, ਫਿਰ ਵੀ ਜ਼ਰੂਰੀ, ਇਹ ਤਾਂ ਜ਼ਰੂਰੀ ਸੀ।
ਹਾਂਜੀ, ਕਿਉਂਕਿ ਮੇਰਾ ਤਾਂ ਇੰਨਾ ਹਿਸਾਬ ਕਿਤਾਬ ਹੈ ਨਹੀਂ ਵੀ ਇਹ ਇੰਨਾ ਮਹਿੰਗਾ ਸੌਦਾ ਲੈ ਸਕਾਂ।
ਨਹੀਂ, ਲਾ ਲਓ ਫਿਰ ਤੁਸੀਂ ਭਾਂਜਾ ਨਾਰਾਜ਼ ਨਾ ਕਿਤੇ ਹੋ ਜਾਏ।
ਪੈਂਗ ਭਾਣਜਾ ਨਾਰਾਜ਼ ਨਾ, ਮੇਨ ਗੱਲ ਇਹ ਆ।
ਚਲੋ ਬਹੁਤ ਲੱਗਿਆ, ਤੁਸੀਂ ਬਹੁਤ ਇਹ ਗੱਲਾਂ ਦੇ ਨਾਲ ਹਾਸਾ ਵੀ ਜ਼ਰੂਰੀ ਜ਼ਿੰਦਗੀ 'ਚ।
ਬਿਲਕੁਲ ਬਾਈ।
ਸੋ ਬਾਈ ਹੋਰਾਂ ਨੇ ਮੇਨ ਲੀਡ ਕੀਤਾ ਇਸ ਜਿਹੜੇ ਐਪੀਸੋਡ ਆ ਰਹੇ ਨੇ, ਤਾਂ ਜ਼ਰੂਰ ਇਹਨਾਂ ਐਪੀਸੋਡ ਦਾ ਹਿੱਸਾ ਬਣੋ ਤੇ ਤੁਹਾਨੂੰ ਜਿਹੜੀਆਂ ਅਸਲੀ ਕਹਾਣੀਆਂ ਹੈਗੀਆਂ ਨੇ ਉਹਨਾਂ ਨਾਲ ਜੁੜਨ ਦਾ ਮੌਕਾ ਮਿਲੇ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।